ਆਉ ਸੰਗਤ ਜੀ ਵੀਡੀਓ ਵਿੱਚ ਸੁਣੇ ਬਾਬਾ ਫਰੀਦ ਜੀ ਨੂੰ ਚੋਰੀ ਕਿਉਂ ਕਰਨੀ ਪਈ ਬਾਬਾ ਫਰੀਦ ਜੀ ਦੇ ਗ੍ਰਸਤੀ ਜੀਵਨ ਵਿੱਚ ਚਾਰ ਵਿਆਹ ਹੋਏ ਸੀ ਬਾਬਾ ਫਰੀਦ ਜੀ ਦੇ ਪੰਜ ਪੁੱਤਰ ਅਤੇ ਤਿੰਨ ਪੁੱਤਰੀਆਂ ਸਨ ਜਿਵੇਂ ਜਿਵੇਂ ਫਰੀਦ ਜੀ ਬੰਦਗੀ ਕਰਦੇ ਹੋਏ ਸੰਸਾਰ ਦੇ ਪਦਾਰਥਾਂ ਵੱਲੋਂ ਟੁੱਟਦੇ ਗਏ ਕਿਉਂ-ਕਿਉਂ ਕਰਦੇ ਵਿੱਚ ਗ੍ਰਿਪਿਓਨ ਸ਼ੁਰੂ ਹੋ ਗਈ ਗ੍ਰਸਤੀ ਜੀਵਨ ਦੀਆਂ ਜ਼ਿੰਮੇਵਾਰੀਆਂ ਨਹੀਂ ਪਾਉਂਦੇ ਨਹੀਂ ਪਾਉਂਦੇ ਕਰ ਵਿੱਚ ਪਦਾਰਥਾਂ ਦੇ ਤੰਗੇ ਵਾਲੇ ਦਿਨ ਵੀ ਕੁਚਾਰਨੇ ਪਏ ਜਦੋਂ ਪਰਿਵਾਰ ਨੇ ਇੱਕ ਦਿਨ ਫਰੀਦ ਜੀ ਨੂੰ ਪਦਾਰਥ ਲਿਆਉਣ ਲਈ ਮਜਬੂਰ ਕੀਤਾ ਤਦੋਂ ਇਹ ਪਰਿਵਾਰ ਨੇ ਕੁਝ ਪਦਾਰਥ ਲੈਣ ਲਈ ਘਰ ਤੋਂ ਬਾਹਰ ਚਲੇ ਗਏ ਪਰ ਕੋਈ ਵੀ ਸਾਦਨ ਨਾ ਪਨ ਪਾਇਆ ਤੇ ਖਾਲੀ ਹੱਥ ਵਾਪਸ ਮੁੜਨੋਂ ਦਿਲ ਨਾ ਕਰਿਆ ਉਸ ਵਕਤ ਸ਼ਾਮ ਪੈ ਗਈ ਉਸ ਵਕਤ ਫਰੀਦ ਜੀ ਨੂੰ ਇੱਕ ਚੋਰਾਂ ਦਾ ਟੋਲਾ ਮਿਲਿਆ ਤੇ ਉਹਨਾਂ ਨੇ ਫਰੀਦ ਜੀ ਨੂੰ ਪੁੱਛਿਆ ਤੂੰ ਕੌਣ ਹੈ ਅਤੇ ਕਿਸ ਲਈ ਇਸ ਜੰਗਲ ਵੱਲ ਘੁੰਮ ਰਿਹਾ ਹੈ ਫਰੀਦ ਜੀ ਨੇ ਕਿਹਾ ਕਿ ਮੇਰੇ ਘਰ ਵਿੱਚ ਕੋਈ ਪਦਾਰਥ ਨਹੀਂ ਹੈ ਅਤੇ ਕਿਸੇ ਪਦਾਰਥ ਲਈ ਕੋਈ ਕੰਮ ਵੇਖ ਰਿਹਾ ਹਾਂ ਤਾਂ ਚੋਰਾਂ ਨੇ ਕਿਹਾ ਕਿ ਤੂੰ ਸਾਡੇ ਨਾਲ ਚੱਲ ਅਸੀਂ ਬਹੁਤ ਵਧੀਆ ਤੇ ਪੈਸੇ ਵਾਲਾ ਕੰਮ ਕਰਨ ਚੱਲੇ ਹਾਂ ਫਰੀਦ ਜੀ ਅਣਜਾਣ ਪੁਨੇ ਦੇ ਵਿੱਚ ਉਹਨਾਂ ਨਾਲ ਚੱਲ ਪਏ ਉਹਨਾਂ ਚੋਰਾਂ ਨੇ ਰਾਤ ਦੇ ਸਮੇਂ ਜ਼ਮੀਂਦਾਰਾਂ ਦੇ ਖੇਤਾਂ ਤੋਂ ਪੰਡਾ ਪੰਨ ਲਈਆਂ ਤੇ ਫਰੀਦ ਜੀ ਨੇ ਉਹਨਾਂ ਨੂੰ ਪੰਡਾ ਚੁਕਵਾ ਕੇ ਕਿਹਾ ਕਿ ਮੈਂ ਆਪਣੇ ਪੰਡ ਆਪੇ ਚੁੱਕ ਲਵਾਂਗਾ ਪਿਛਲੇ ਜਨਮ ਤੇ ਤਪਸਵੀ ਰੂਪ ਵਿੱਚ ਚੋਰਾ ਦਾ ਪੇਟ ਕੀਤਾ ਪਤਾ ਦਾਤ ਖਾਨ ਦੇ ਨਾਲ ਬਨਿਆ ਕਰਮ ਇਸ ਜਨਮ ਵਿੱਚ ਚੋਰਾ ਦੀ ਸੰਗਤ ਦੇ ਰੂਪ ਵਿੱਚ ਫਲਿਪੂਤ ਹੋਇਆ ਚੋਰਾ ਆਪਣੀ ਪੰਡਾ ਚੁੱਕ ਕੇ ਤੁਰ ਪੈ ਜਦੋਂ ਫਰੀਦ ਜੀ ਆਪਣੀ ਪੰਡ ਚੁੱਕਣ ਲੱਗੇ ਤਾਂ ਉੱਚ ਉੱਚੇ ਹਾਸੇ ਦੀ ਆਵਾਜ਼ ਆਈ ਫਰੀਦ ਜੀ ਇਧਰ ਤੋਂ ਦੇਖਣ ਲੱਗੇ ਅਤੇ ਦੇਖ ਕੇ ਫਿਰ ਪੰਡ ਚੁੱਕਣ ਲੱਗੇ ਤਾ ਫਿਰ ਹਸੇ ਦੀ ਆਵਾਜ਼ ਆਈ ਜਦੋਂ ਹੈਰਾਨ होके ਦੇਖਿਆ ਤਾਂ ਇੱਕ ਪਾਸੇ ਬਲਦ ਦਾ ਇੱਕ ਪਿੰਜਰ ਪਿਆ ਹੋਇਆ ਸੀ ਫਰੀਦ ਜੀ ਉਸ ਪਿੰਜਰ ਕੋਲ ਜਾ ਕੇ ਸੋਚ ਲੱਗੇ ਕਿ ਇਹ ਪਿੰਜਰ ਤਾਂ ਬੋਲ ਨਹੀਂ ਸਕਦਾ ਪਹਿਲੀ ਗੱਲ ਕਿ ਕੋਈ ਪਸ਼ੂ ਹੀ ਨਹੀਂ ਬੋਲ ਸਕਦਾ ਫਿਰ ਉਸ ਦਾ ਪਿੰਜਰ ਕਿਵੇਂ ਬੋਲ ਸਕਦਾ ਹੈ ਫਰੀਦ ਜੀ ਨੂੰ ਕੀ ਪਤਾ ਸੀ ਕਿ ਉਸ ਨੂੰ ਖੁਦਾ ਆਪਣੇ ਆਪ ਜੋੜਨ ਲਈ ਇੱਕ ਅਚੈ ਹੈ ਚਮਤਕਾਰ ਕਰ ਰਿਹਾ ਹੈ ਉਸ ਪਿੰਜਰ ਵੱਲੋਂ ਸਰਬਵਿਆਪਕ ਖੁਦਾ ਆਪ ਬੋਲਿਆ ਕਿ ਤੂੰ ਆਪਣਾ ਕੰਮ ਕਰੇ ਚੱਲ ਜੇਕਰ ਮੈਂ ਕੁਝ ਦੱਸਿਆ ਤਾਂ ਤੂੰ ਆਪਣੇ ਪਿੰਡ ਨਹੀਂ ਚੁੱਕ ਸਕੇਗਾ ਫਰੀਦ ਜੀ ਨੇ ਕਿਹਾ ਕਿ ਹੁਣ ਤਾਂ ਦੱਸਣਾ ਹੀ ਭਵੇਗਾ ਤਾਂ ਉਸ ਵਿੱਚੋਂ ਆਵਾਜ਼ ਆਈ ਕਿ ਮੈਂ ਇਸ ਪਿੰਡ ਦਾ ਚੌਧਰੀ ਸੀ ਇੱਕ ਦਿਨ ਕੋੜੀ ਉੱਪਰ ਬੈਠ ਕੇ ਇਸ ਜ਼ਮੀਦਾਰ ਦੇ ਖੇਤ ਵਿੱਚੋਂ ਲੰਘਿਆ ਜਾਂਦਾ ਸੀ ਜੋ ਹੱਕ ਸੱਚ ਦੀ ਕਮਾਈ ਕਰਕੇ ਖਾਂਦਾ ਸੀ ਇਸ ਖੇਤ ਵਿੱਚੋਂ ਅਨਾਜ ਦਾ ਸਿੱਟਾ ਮੇਰੇ ਪੈਰ ਦੀ ਰਕਾਬ ਵਿੱਚ ਫਸ ਕੇ ਟੁੱਟ ਗਿਆ ਉਸ ਨੂੰ ਫੜ ਕੇ ਮੈਂ ਦਾਣੇ ਪੋਰ ਕੇ ਮੂੰਹ ਵਿੱਚ ਪਾ ਲੈ ਅਤੇ ਥੋੜੀ ਫੂਕ ਮਾਰ ਕੇ ਉਡਾ ਦਿੱਤੀ ਚਾਰ ਕੋ ਦਾਣੇ ਮੂੰਹ ਵਿੱਚ ਪਾਉਣ ਦਾ ਨਹੀਂ ਤੇ ਚਾ ਇਹ ਹੋਇਆ ਕਿ ਮੈਂ 12 ਸਾਲ ਬਲਤ ਬਣ ਕੇ ਇਸ ਜ਼ਿਮੀਦਾਰ ਦੇ ਖੇਤ ਵਿੱਚ ਕੰਮ ਕਰਦਾ ਰਹਾ ਮਸਾ ਮਸਾ ਦਾਣੇ ਦਾ ਛਾ ਬੋਇਆ ਹੈ ਤੇ ਥੋੜੀ ਦੇ ਹਿਸਾਬ ਲਈ ਅਜਿਬ ਪਿੰਜਰ ਰੂਪ ਵਿੱਚ ਰੋਲ ਰਿਹਾ ਮੇਰਾ ਹੱਸਾ ਇਸ ਲਈ ਨਿਕਲਿਆ ਕਿ ਤੇਰਾ ਕੀ ਬਣੇਗਾ ਜੋ ਤੂੰ ਪੰਡਾਂ ਦੀ ਪੰਡ ਬਣ ਕੇ ਲੈ ਜਾ ਰਿਹਾ ਹੈ ਬਸ ਇਥੋਂ ਫਰੀਦ ਜੀ ਨੂੰ ਇੱਕ ਅਚਾਈ ਠੋਕਰ ਲੱਗੀ ਕੇ ਜੋ ਸੰਪੂਰਨ ਰੂਪ ਵਿੱਚ ਤਿਆਗੀ ਹੋ ਕੇ ਜੰਗਲਾਂ ਵਿੱਚ ਭਗਤੀ ਕਰਨ ਵਾਸਤੇ ਤੁਰ ਪਏ ਫਿਰ ਪਹਿਲੇ 12 ਸਾਲ ਪ੍ਰਸ਼ਾਂ ਦੇ ਫਲ ਫੁੱਲ ਜਾਂ ਪੱਤਿਆਂ ਦਾ ਆਹਾਰ ਕਰਦੇ ਰਹੇ ਤੇ ਤਪੱਸਿਆ ਕਰਦੇ ਰਹੇ ਜਦੋਂ 12 ਸਾਲ ਬਾਅਦ ਆਪਣੇ ਘਰ ਆਏ ਤਾਂ ਸਿਰ ਦੇ ਕੇ ਸਾਨੂੰ ਠੀਕ ਕਰਨ ਦੇ ਬਹਾਨੇ ਮਾਨਿਕ ਕੇਸ ਖੋਲੇ ਅਤੇ ਪੁੱਛਿਆ ਕਿ ਬੇਟਾ ਤੂੰ ਤਪੱਸਿਆ ਕਰਦਾ ਹੋਇਆ ਭੋਜਨ ਕੀ ਸਕਟ ਰਿਹਾ ਫਰੀਦ ਜੀ ਨੇ ਅਕੂਨ ਦੱਸਿਆ ਕਿ ਮਾਤਾ ਜੀ ਮੈਂ ਤਰਖਤਾਂ ਦੇ ਫਲ ਤੋੜ ਕੇ ਖਾਂਦਾ ਰਿਹਾ ਹਾਂ ਜੇ ਤੋ ਫਲ ਨਹੀਂ ਹੁੰਦੇ ਸਨ ਤੋ ਪੱਤੇ ਤੋ ਕੇ ਖਾ ਲੈਂਦਾ ਸੀ ਉਸੇ ਵੇਲੇ ਮਾਤਾ ਨੇ ਕੇਸ ਸਾਫ ਕਰਦਿਆ ਛੁਟਕੀ ਵਿੱਚ ਲੈ ਕੇ ਜੋ ਤਿੱਕੇਸ ਖਿੱਚ ਦਿੱਤੇ ਫਰੀਦ ਜੀ ਨੇ ਪੀੜਾ ਦੀ ਆਵਾਜ਼ ਦਿੱਤੀ ਮਾਂ ਨੇ ਪੁੱਛਿਆ ਕੀ ਹੋਇਆ ਹੈ ਫਰੀਦ ਜੀ ਨੇ ਕਹਿ ਕੇ ਮਾਤਾ ਜੀ ਤੁਸੀਂ ਮੇਰੇ ਕੇਸ ਖਿੱਚੇ ਹਨ ਜਿਸ ਕਰਕੇ ਮੇਰੇ ਸਿਰ ਵਿੱਚ ਢੀਡ ਹੋਈ ਹੈ। ਤਦ ਮਾਤਾ ਨੇ ਕਿਹਾ ਕਿ ਜਿਹੜੇ ਪ੍ਰਸ਼ਾਂ ਦੇ ਤੁਫਲ ਫੁੱਲ ਜਾਂ ਪੱਤੇ ਧੋ ਕੇ ਖੰਦਾ ਰਹਾ ਹੈ ਕਿ ਉਹਨਾਂ ਨੂੰ ਪੇੜ ਨਹੀਂ ਹੋਈ ਹੋਵੇਗੀ। ਇਹ ਸੁਣ ਕੇ ਫਰੀਦ ਜੀ ਦੇ ਦਿਲ ਨੂੰ ਫਿਰ ਠੋਕਰ ਵਾਜੀ ਤੇ ਮਾਤਾ ਜੀ ਦੇ ਚਰਨਾਂ ਤੇ ਸਿਰ ਨਿਵਾ ਕੇ ਫਿਰ ਜੰਗਲਾਂ ਵੱਲ ਤਪੱਸਿਆ ਕਰਨ ਲਈ ਚਲੇ ਗਏ। ਇਸ ਤੋਂ ਬਾਅਦ ਫਰੀਦ ਜੀ ਨੇ 12 ਸਾਲ ਕਠਨ ਤਪੱਸਿਆ ਕਰਨ ਲਈ ਨਿਸ਼ਮਤਾਰਨ ਕੀਤਾ। ਫਰੀਦ ਜੀ ਘਰ ਤੋਂ ਬਾਹਰ ਦਰਿਆ ਦੇ ਕਿਨਾਰੇ ਜੰਗਲ ਵਿੱਚ ਤਪ ਕਰਨ ਲੱਗ ਪਏ ਇੱਕ ਦਿਨ ਉਸ ਦਰਿਆ ਵਿੱਚ ਇੱਕ ਬੇੜੀ ਡੁੱਬ ਗਈ ਜਿਸ ਵਿੱਚ ਬਹੁਤ ਸਾਰੇ ਲੋਕ ਬੈਠੇ ਹੋਏ ਸਨ ਜਿਤੋਂ ਲਾਸ਼ਾਂ ਦੇ ਵਾਰਸ ਆਪਣੀ ਸਬੰਧੀਆਂ ਦੀ ਲਾਸ਼ਾਂ ਲੱਭਣ ਲੱਗੇ ਤਦੋਂ ਇੱਕ ਬੱਚੇ ਦੀ ਲਾਸ਼ ਦਰਿਆ ਦੇ ਕਿਨਾਰੇ ਤੇ ਚਾ ਲੱਗੀ ਉਸ ਦੀ ਮਾਂ ਬਚ ਗਈ ਸੀ ਉਸ ਨੂੰ ਆਪਣੇ ਇਕਲੌਤੇ ਪੁੱਤਰ ਦੀ ਲਾਸ਼ ਮਿਲੀ ਉਹ ਬਹੁਤ ਵਿਆਕੁਲ ਹੋਈ ਉਸ ਨੂੰ ਥੋੜੀ ਦੂਰ ਫਿਰਦੀ ਸੀ ਤਪ ਕਰਦੇ ਦਿੱਸੇ ਉਹ ਲਾਸ਼ ਨੂੰ ਚੁੱਕ ਕੇ ਦਰਿਆ ਦੇ ਕਿਨਾਰੇ ਜੰਗਲ ਵਿੱਚ ਤਪ ਕਦਰ ਹੈ ਫਰੀਦ ਜੀ ਦੇ ਪਾਸ ਲੈ ਆਈ ਮਾਂ ਦੀ ममता ਕੁਰ ਲਈ ਪੁੱਤਰ ਤੋਂ ਬਿਨਾ ਜੀਵੰਤੀ ਆਸਮ ਕਾ ਦਿੱਤੀ ਅਖੇ ਦੀ ਤਰਲਾ ਰੱਬੀ ਫਕੀਰ ਦੇ ਚੱਲਾਂ ਵਿੱਚ ਪੁੱਤਰ ਦੀ লাশ ਰੱਖ ਕੇ ਖੁਦਾ ਦਾ ਵਾਸਤਾ ਪਾਇਆ ਕੇ हे ਫਕੀਰ ਸਾਈਂ ਖੁਦਾ ਦੇ ਵਾਸਤੇ ਮੇਰੇ ਪੁੱਤਰ ਨੂੰ ਜਿੰਦਾ ਕਰ ਦਿਓ ਮੇਰੀ ਜ਼ਿੰਦਗੀ ਮੇਰੇ ਇਸ ਪੁੱਤਰ ਦੇ ਨਾਲ ਹੀ ਹੈ ਨਹੀਂ ਤਾਂ ਮੈਂ ਵੀ ਆਪਣੇ ਪ੍ਰਾਨ ਤਿਆਗ ਦਵਾਂਗੀ ਇਹ ਸੁਣ ਕੇ ਫਰੀਦ ਜੀ ਦਾ ਚਿੱਤ ਬਹੁਤ ਬਾਵਕ ਹੋ ਗਿਆ ਫਰੀਦ ਜੀ ਨੂੰ ਬੱਚੇ ਅਤੇ ਉਸ ਦੀ ਮਾਂ ਤੇ ਤਰਸ ਆ ਗਿਆ ਇਹਨਾਂ ਨੇ ਕਿਹਾ ਕਿ हे ਖੁਦਾ ਮੈਂ ਬਚਪਨ ਤੋਂ ਹੀ ਤੇਰੀ ਬੰਦਗੀ ਕਰਤਾ ਰਿਹਾ ਹਾਂ ਮੇਰੇ ਦੁਆ ਮਨ ਜੋੜ ਕਰੋ ਤੇ ਇਸ ਬੱਚੇ ਨੂੰ ਜਿਉਂਦਾ ਕਰ ਦਿਵੋ ਖੁਦਾ ਨੇ ਫਰੀਦ ਜੀ ਦੀ ਦੁਆ ਕabul ਕੀਤੀ ਤੇ ਬੱਚਾ ਜਿਉਂਦਾ ਹੋ ਗਿਆ ਉਹ ਮਾਈ ਬਹੁਤ ਖੁਸ਼ ਹੋਈ ਤੇ ਉਸ ਨੇ ਸਾਰੇ ਲੋਕਾਂ ਵਿੱਚ ਰੌਲਾ ਪਾ ਦਿੱਤਾ ਕਿ ਇੱਕ ਫਕੀਰ ਸਾਈ ਨੇ ਮੇਰੇ ਬੱਚੇ ਨੂੰ ਜਿਉਂਦਾ ਕਰ ਦਿੱਤਾ ਹੈ ਇਹ ਸੁਣ ਕੇ ਜਿੰਨਾਂ ਦੇ ਸਬੰਧੀ ਉਸ ਢੇੜੀ ਵਿੱਚ ਡੁੱਬੇ ਸਨ ਉਹਨਾਂ ਵਿੱਚੋਂ ਜਿੰਨਾਂ ਦੀਆਂ ਲਾਸ਼ਾਂ ਮਿਲ ਗਈਆਂ ਉਹ ਸਭ ਚੁੱਕ ਕੇ ਫਰੀਦ ਜੀ ਦੇ ਪਾਸ ਨੇ ਆਏ ਤੇ ਬੇਨਤੀ ਕੀਤੀ ਕਿ ਤੁਸੀਂ ਉਸ ਮਾਈ ਦਾ ਬੱਚਾ ਚੁੰਡਾ ਕੀਤਾ ਹੈ ਤੇਵੇਂ ਹੀ ਸਾਡੇ ਸਬੰਧੀਆਂ ਨੂੰ ਚੁੰਡਾ ਕਰਦੇ ਹੋ ਜਦੋਂ ਫਰੀਦ ਜੀ ਨੇ ਦయాਵਾਨ ਹੋ ਕੇ ਉਹਨਾਂ ਲਈ ਵੀ ਖੁਦਾ ਕੇ ਅਰਦਾਸ ਕੀਤੀ ਤਫਰੀਦ ਜੀ ਦੀ ਦੁਆ ਸੁਣ ਕੇ ਖੁਦਾ ਨੇ ਆਕਾਸ਼ ਪਾਨੀ ਰੰਗਿਆ ਕੇ ਏ ਫਰੀਦ ਜਿਉਂਦੇ ਤਾਂ ਮੈਂ ਇਹਨਾਂ ਨੂੰ ਵੀ ਕਰ ਦਿਆਂਗਾ ਕਿਉਂਕਿ ਤੂੰ ਮੇਰੇ ਬਚਪਨ ਤੋਂ ਹੀ ਬੰਦਗੀ ਕਰਤਾ ਰਿਹਾ ਹੈ ਪਰ ਤੂੰ ਬੰਦਗੀ ਮੇਰੀ ਪ੍ਰਾਪਤੀ ਲਈ ਕਰ ਰਿਹਾ ਸੀ ਨਾ ਕਿ ਮੁਰਤੇ ਚੁੰਦੇ ਕਰਨ ਵਾਸਤੇ ਜੇ ਮੇਰੇ ਕੋਲ ਮੁਰਤੇ ਚੁੰਦੇ ਕਰਵਾਉਣੇ ਹਨ ਤਾਂ ਫਿਰ ਮੇਰੇ ਦਰਸ਼ਨਾਂ ਵਿੱਚ ਬਹੁਤ देर ਹੋ ਚਾਵੇਗੀ ਤੇ ਜਿਹੜੀ ਕੀਤੀ ਤਪੱਸਿਆ ਜੋ ਹਰ ਤਪੱਸਿਆ ਦੇ ਪਉਣ ਪ੍ਰਤਾਪ ਦੇ ਬਦਲੇ ਇਹ ਮੁਰਤੇ ਚੁੰਦੇ ਹੋ ਜਾਣ ਕੇ ਪਰ ਤੈਨੂੰ देर ਤੱਕ ਮੇਰੇ ਦਰਸ਼ਨ ਦਾ ਇੰਤਜ਼ਾਰ ਕਰਨਾ ਪਵੇਗਾ ਤਾਂ ਫਰੀਦ ਜੀ ਨੇ ਕਿਹਾ ਕਿ हे ਖੁਦਾ ਮੈਨੂੰ ਭਾਵੇਂ ਹੋਰ ਘਟਨ ਤਪੱਸਿਆ ਕਿਉਂ ਨਾ ਕਰਨੀ ਪਵੇ ਉਹ ਮਚੰਦ ਕੀਤੇ ਅੰਤਲੇ ਸਮੇਂ ਹੀ ਤੇਰ ਦਰਸ਼ਨ ਹੋਣਾ ਪਰ ਇਹਨਾਂ ਨੂੰ ਜ਼ਰੂਰ ਜਿਉਂਦਾ ਕਰਦੇ ਕਿਉਂਕਿ ਇਹਨਾਂ ਨੇ ਮੈਨੂੰ ਫਕੀਰ ਜਾਣ ਕੇ ਤੇਰਾ ਵਾਸਤਾ ਪਾਇਆ ਹੈ ਉਸ ਵੇਲੇ ਫਰੀਦ ਜੀ ਦੀ ਅਰਚ ਮੰਜ਼ੂਰ ਹੋਈ ਤੇ ਉਹ ਸਾਰੇ ਮੁਰਤੇ ਜਿੰਦੇ ਹੋ ਗਏ ਤੇ ਫਰੀਦ ਜੀ ਦਾ ਧੰਨਵਾਦ ਕਰਦੇ ਹੋਏ ਆਪੋ ਆਪਣੇ ਨਕਦਰਾਂ ਨੂੰ ਚੱਲੇ ਗਏ ਫਿਰ 12 ਸਾਲ ਫਰੀਦ ਜੀ ਜੋ ਫਲ ਤੇ ਪੱਤੇ ਹੀਠਾਂ ਟਿੱਕੇ ਹੁੰਦੇ ਸਨ ਉਹ ਚੁੱਕ ਕੇ ਖਾਂਦੇ ਰਹੇ ਇਹਨਾਂ 24 ਸਾਲਾਂ ਦੀ ਕਠਨ ਕਾਲ ਨਾ ਤੇ ਬਚਪਨ ਦੇ ਅਨਪੂਲਪ ਨੇ ਵਿੱਚ ਕੀਤੀ ਬੰਦਗੀ ਦਾ ਇਹ ਫਲ ਹੋਇਆ ਕਿ ਮਨ ਤੇ ਇਕਾਕਰਤਾ ਇਤਨੀ ਬਣ ਗਈ ਜੋ ਹਰ ਵੇਲੇ ਬਣੀ ਹੀ ਰਹਿੰਦੀ ਸੀ ਹੁਣ 24 ਸਾਲ ਨਾਮ ਵਿੱਚੋਂ ਹੈ ਐਸਾ ਰਸੋਂ ਲੱਗਾ ਤੇ ਬਾਹਤ ਪਦਾਰਥ ਤਿਆਗ ਕੇ ਕੇਵਲ ਨਾਮ ਦਾ ਹੀ ਅਸਰਾ ਹੋ ਗਿਆ ਜੈਸਾ ਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਭਗਤਾਂ ਨਾਮ ਅਤਾਰ ਹੈ ਮੇਰੇ ਗੋਵਿੰਦਾ ਹਰ ਕਥਾ ਮੰਗੇ ਹਰ ਚੰਗੀ ਚਿਓ ਉਸ ਦੀ ਭਗਤੀ ਕਰਨ ਵਾਲੇ ਬੰਦਿਆਂ ਨੂੰ ਉਸ ਦੇ ਨਾਮ ਦਾ ਯਸਰਾ ਹੈ ਉਹ ਹਾਰੇ ਪਾਸੋਂ ਉਸ ਦੀ ਸਦਿਸ਼ਟ ਸਿਪਤ ਸਲਾਹ ਹੀ ਮੰਗਦੇ ਹਨ ਫਿਰ 12 ਸਾਲ ਰੋਟੀ ਦੀ ਸ਼ਕਲ ਕਾਠ ਚੱਕਲੇ ਵਾਂਗ ਕਲਪਨਾ ਕੇ ਆਪਣੇ ਪੇਟ ਨੂੰ ਬੰਨ ਲਿਆ ਅਤੇ ਆਪਣੇ ਮਨ ਨੂੰ ਸਮਝਾਉਣ ਲਈ ਕਿ ਬਸ ਹੁਣ ਇਹੋ ਹੀ ਤੇ ਰੋਟੀ ਹੈ ਜਿਤੋਂ ਬਾਹਰ ਦਾ ਖਾਣਾ ਫਰੀਦ ਜ ਨੇ ਇਹ ਸੋਚ ਕੇ ਤਿਆਗ ਦਿੱਤਾ ਕਿ ਕਿ ਪਰਮਾਤਮਾ ਸਵਾਸਾ ਤੋਂ ਬਿਕੇਤ ਜੀਵਾਨ ਨੂੰ ਚੰਦਾ ਰੱਖ ਸਕਦਾ ਹੈ ਤਾਂ ਕਿ ਆਪਣੇ ਭਗਤਾਂ ਨੂੰ ਜੋ ਟਿੱਪੇ ਕਰ ਨਹੀਂ ਰੱਖ ਸਕਤਾ ਪ੍ਰਭ ਪਾਵੇ ਬਿਨ ਸਾਸ ਤੇ ਰੱਖੇ ਇਓ ਫਰੀਦ ਜੀ ਨੂੰ 36 ਸਾਲ ਤਪસ્યા ਕਰਦਿਆਂ ਨੂੰ ਗੁਜ਼ਰ ਗਏ ਫਿਰ ਵੀ ਪਰਮਾਤਮਾ ਦੀ ਪ੍ਰਾਪਤੀ ਨਾ ਹੋਈ 6ਵੇਂ ਸਾਲ ਵਿੱਚ ਅਚਾਨਕ ਇੱਕ ਘਟਨਾ ਵਾਪਰੀ ਜਿੱਥੇ ਫਰੀਦ ਜੀ ਤਪ ਕਰ ਰਹੇ ਸਨ ਉੱਥੇ ਚਿੜੀਆਂ ਨੇ ਆਪਣੀ ਆਵਾਜ਼ ਵਿੱਚ ਸ਼ੋਰ ਸ਼ਰਾਬਾ ਕਰ ਦਿੱਤਾ ਤਾਂ ਫਰੀਦ ਜੀ ਦੀ ਇਕਾਗਰਤਾ ਭੰਗ ਹੋਣ ਦੇ ਕਾਰਨ ਗੁੱਸੇ ਵਿੱਚ ਆ ਗਏ ਤੇ ਕਹਿ ਆ ਕੇ ਮਰ ਜਾਓ ਚੜਿਓ ਜੋ ਮੇਰੇ ਇਕਾਕਰਟਾਂ ਨੂੰ ਭੰਗ ਕਰ ਦਈਆਂ ਹੋ ਤੋ ਸਾਰੀਆਂ ਚਿੜੀਆਂ ਮਰ ਗਈਆਂ ਫਿਰ ਫਰੀਦ ਜੀ ਨੂੰ ਆਪਣੇ ਵਾਕ ਸਤੇ ਤੇ ਖੁਸ਼ੀ ਵੀ ਪ੍ਰਗਟ ਹੋਈ ਤੇ ਚਿੜੀਆਂ ਦੇ ਮਰਨ ਤੇ ਬਹੁਤ ਤਿਆਹੀ ਆਈ ਅਤੇ ਅਕੇ ਪਰਲੋਕ ਦਾ ਭੈ ਵੀ ਲੱਗਿਆ ਕਿ ਮੇਰੀ ਬਚਨ ਨਾਲ ਸੈਂਕੜੇ ਚਿੜੀਆਂ ਮਰ ਗਈਆਂ ਹਨ ਮਨ ਵਿੱਚ ਇਹ ਪਾਵ ਆਇਆ ਕਿ ਫਕੀਰ ਨੂੰ ਤੱਕ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ ਤਾਂ ਅੱਗੇ ਜਾ ਕੇ ਰੱਬ ਦੀ ਤਰਕਾ ਵਿੱਚ ਇੱਜਤ ਹੁੰਦੀ ਹੈ ਮੈਂ ਤਾਂ ਕਿੰਨੀਆਂ ਚਿੜੀਆਂ ਮਾਰ ਦਿੱਤੀਆਂ ਹਨ ਦੁੱਖ ਨਾ ਦੇ ਕਿਸੇ ਚੀ ਪਤ ਸਿਓ ਕਰ ਚਾਓ ਤੇ ਫਿਰ ਸਾਈ ਫਤਿਤੀ ਚ ਨੇ ਕਿਆ ਕੇ ਚੜਿਓ ਜੀ ਪਵੋ ਤਾਂ ਸਾਰੀ ਚੜੀਆਂ ਚ ਹੁੰਦੀਆਂ ਹੋ ਗਈਆਂ ਪਰਮਾਤਮਾ ਆਪ ਮਿਲਨ ਤੋਂ ਪਹਿਲਾਂ ਤਪਸਵੀ ਨੂੰ ਕਈ ਕੁਝ ਦੇ ਦਿੰਦਾ ਹੈ ਜਿਸ ਵਿੱਚ ਪਦਾਰਥਾਂ ਦੀ ਪ੍ਰਾਪਤੀ ਵਿਡਿਆਈ ਦੀ ਪ੍ਰਾਪਤੀ ਅਤੇ ਸ਼ਕਤੀਆਂ ਦੀ ਪ੍ਰਾਪਤੀ ਹੁੰਦੀ ਹੈ ਜੇਕਰ ਇੰਨਾ ਵਿੱਚੋਂ ਕਿਸੇ ਇੱਕ ਵਿੱਚ ਵੀ ਪੜਚ ਜਾਏ ਤਾਂ ਪਰਮਾਤਮਾ ਦੇ ਮਿਲਨ ਵਿੱਚ ਦੂਰੀ ਹੋ ਜਾਂਦੀ ਹੈ ਜਕਰ ਨੰਨ ਲਾਟੜ ਕੇ ਆਪਣੀ ਮੰਜ਼ਲ ਵੱਲ ਵੱਧਤਾ ਚਾਵੇ ਫਿਰ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਸੋ ਦੋਸਤੋ ਮੈਨੂੰ ਵੀ ਦੇਖ ਕੇ ਅਸ਼ਤੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਚ ਰੱਖ ਲਓ ਫਿਰ ਮਿਲਾਂਗੇ ਤਦ ਤੱਕ ਲਈ ਰੱਬ ਰਾਖਾ